ਤੁਹਾਨੂੰ ਹਰਟ ਤਾਂ ਹੁੰਦਾ ਹੀ ਹੈ ਕਈ ਵਾਰੀ ਜਿਹੜੀਆਂ ਫਿਲਮਾਂ ਜਿਵੇਂ ਖਿਡਾਰੀ ਜਾਂ ਪਰਿੰਦਾ, ਉਹਨਾਂ ਫਿਲਮਾਂ ਨੇ ਨਹੀਂ ਬਿਜ਼ਨਸ ਕੀਤਾ।
ਬਿਲਕੁਲ।
ਫਿਲਮ ਇੱਕ ਚੀਜ਼ ਹੀ ਇੱਦਾਂ ਦੀ ਹੈ ਯਾਰ, ਇਹਨੂੰ ਤੁਸੀਂ ਸਕ੍ਰਿਪਟ ਤੋਂ ਲੈ ਕੇ ਸ਼ੂਟ ਤੱਕ ਆਲਮੋਸਟ ਹਰ ਫਿਲਮ ਨੂੰ ਸਾਲ ਡੇਢ ਸਾਲ ਲੱਗਦਾ। ਚਲੋ ਯਾਰ, ਮੈਂ ਆਪਦਾ ਬੈਸਟ ਦਿੱਤਾ। ਮੈਂ ਇਹੀ ਸੋਚਦਾ ਕਿ ਫਿਲਮ ਜਿਸ ਦਿਨ ਰਿਲੀਜ਼ ਹੋਵੇ, ਉਹ ਵਾਲੀ ਰਾਤ ਮੈਂ ਇਹ ਸੋਚ ਕੇ ਨਾ ਸੋਵਾਂ, ਯਾਰ ਸ਼ਾਇਦ ਮੈਂ ਉਹ ਕਰ ਲੈਂਦਾ, ਮੈਂ ਆਹ ਕਰ ਲੈਂਦਾ। ਕਾਫੀ ਟਾਈਮ ਬਾਅਦ ਮਿਲਦਾ ਜਿਹੜਾ ਡਾਇਮੰਡ ਵੀ ਮੇਰਾ ਅੱਠਵਾਂ ਨੌਵਾਂ ਗਾਣਾ ਸੀਗਾ। ਉਸ ਤੋਂ ਪਹਿਲਾਂ ਬਹੁਤ ਗਾਣੇ ਆਏ ਜਿਹਨਾਂ ਨੇ ਕੋਈ ਮਾੜਾ ਮੋਟਾ ਚੱਲਿਆ ਜਾਂ ਠੀਕ ਹੈ ਨਾ।
ਬਟ ਜਿੱਦਾਂ ਦੀ ਤੁਸੀਂ ਫਿਲਮਾਂ ਕੀਤੀਆਂ, ਜਿੰਨੀਆਂ ਵੀ ਕੀਤੀਆਂ, ਕੁਝ ਇੱਦਾਂ ਦੀ ਫਿਲਮ ਹੈ ਜੋ ਉਹਨਾਂ ਨਹੀਂ ਕਰ ਸਕੀਆਂ ਵਧੀਆ ਜਿੰਨਾ ਕੁ ਬੰਦਾ ਐਕਸਪੈਕਟ ਕਰਦਾ।
ਹੂੰ
ਸੋ ਮੈਂ ਤੁਹਾਨੂੰ ਪੁੱਛਣਾ ਚਾਹੂੰਗੀ ਕਿ ਉਦੋਂ ਸਿਚੁਏਸ਼ਨ ਨੂੰ ਕਿੱਦਾਂ ਟੈਕਲ ਕਰਦੇ ਹੋ? Because ਕਈ ਵਾਰ ਨਾ ਉਮੀਦ ਜ਼ਿਆਦਾ ਹੁੰਦੀ ਕਿਸੇ ਚੀਜ਼ ਤੋਂ ਕਿ ਮੈਂ ਇੰਨੀ ਮਿਹਨਤ ਕੀਤੀ ਆ, ਲੋਕਾਂ ਨੂੰ ਪਸੰਦ ਨਹੀਂ ਆਈ ਜਾਂ ਓਨਾ ਪਿਆਰ ਨਹੀਂ ਮਿਲਿਆ।
ਹੂੰ
ਸੋ ਤੁਸੀਂ ਉਸ ਚੀਜ਼ ਨੂੰ ਕਿੱਦਾਂ ਹੈਂਡਲ ਕਰਦੇ ਹੋ?
ਪਤਾ ਨਹੀਂ ਯਾਰ, ਮੇਰੀ ਹੈਗਾ ਹੀ ਹੈ ਕਿਸਮਤ 'ਚ ਇੱਦਾਂ ਕਿ ਮੈਨੂੰ ਬਹੁਤ ਕਾਫੀ ਟਾਈਮ ਬਾਅਦ ਮਿਲਦਾ ਜਿਹੜਾ ਡਾਇਮੰਡ ਵੀ ਮੇਰਾ ਅੱਠਵਾਂ ਨੌਵਾਂ ਗਾਣਾ ਸੀਗਾ। ਉਸ ਤੋਂ ਪਹਿਲਾਂ ਬਹੁਤ ਗਾਣੇ ਆਏ ਜਿਹਨਾਂ ਨੇ ਕੋਈ ਮਾੜਾ ਮੋਟਾ ਚੱਲਿਆ ਜਾਂ ਠੀਕ ਹੈ ਨਾ। ਸੋ ਮੈਨੂੰ ਆਦਤ ਹੀ ਹੈ, ਤਾਂ ਮੈਂ ਹੁਣ ਮੇਰੇ ਮਾਇੰਡ 'ਚ ਬਹੁਤ ਘੱਟ ਹੁੰਦਾ ਕਿ ਜਿਵੇਂ ਰੋਜ਼ ਰੋਜ਼ ਹੀ ਇੱਕ ਇਸ ਤਰ੍ਹਾਂ ਦੀ ਫਿਲਮ ਹੈ ਕਿ ਜਿਹਦੇ ਤੋਂ ਮੈਨੂੰ ਐਕਸਪੈਕਟੇਸ਼ਨਸ ਹੈਗੀਆਂ ਨੇ, ਬਟ ਅਦਰਵਾਈਜ਼ ਹੁਣ ਮੈਂ ਆਪਦੇ ਆਪ ਨੂੰ ਨਿਊਟਰਲ ਜਿਹਾ ਰੱਖਦਾ ਕਿ ਚਲੋ ਯਾਰ, ਮੈਂ ਆਪਦਾ ਬੈਸਟ ਦਿੱਤਾ। ਮੈਂ ਇਹੀ ਸੋਚਦਾ ਕਿ ਫਿਲਮ ਜਿਸ ਦਿਨ ਰਿਲੀਜ਼ ਹੋਵੇ, ਉਹ ਵਾਲੀ ਰਾਤ ਮੈਂ ਇਹ ਸੋਚ ਕੇ ਨਾ ਸੋਵਾਂ, ਯਾਰ ਸ਼ਾਇਦ ਮੈਂ ਉਹ ਕਰ ਲੈਂਦਾ, ਮੈਂ ਆਹ ਕਰ ਲੈਂਦਾ। ਵੀ ਮੈਂ ਜਿਹੜੀਆਂ ਚੀਜ਼ਾਂ ਆਪਦੀਆਂ ਕੀਤੀਆਂ, ਮੈਂ ਕਰ ਲਈਆਂ ਸਾਰੀਆਂ, ਅਤੇ ਮੈਨੂੰ ਇੰਨਾ ਹੀ ਹੁੰਦਾ। ਬਾਕੀ ਹਾਂ, ਆਫ ਕੋਰਸ ਤੁਸੀਂ ਫਿਲਮ ਇੱਕ ਚੀਜ਼ ਹੀ ਇੱਦਾਂ ਦੀ ਹੈ ਯਾਰ, ਇਹਨੂੰ ਤੁਸੀਂ ਸਕ੍ਰਿਪਟ ਤੋਂ ਲੈ ਕੇ ਸ਼ੂਟ ਤੱਕ ਆਲਮੋਸਟ ਹਰ ਫਿਲਮ ਨੂੰ ਸਾਲ ਡੇਢ ਸਾਲ ਲੱਗਦਾ। ਤਾਂ ਡੇਢ ਸਾਲ ਉਹ ਥੋਟ ਤੁਹਾਡੇ ਦਿਮਾਗ 'ਚ ਰਹਿੰਦਾ ਹੈ ਕਿ ਯਾਰ ਤੁਹਾਨੂੰ ਹਰਟ ਤਾਂ ਹੁੰਦਾ ਹੀ ਹੈ ਕਈ ਵਾਰੀ ਜਿਹੜੀਆਂ ਫਿਲਮਾਂ ਜਿਵੇਂ ਖਿਡਾਰੀ ਜਾਂ ਪਰਿੰਦਾ, ਉਹਨਾਂ ਫਿਲਮਾਂ ਨੇ ਨਹੀਂ ਬਿਜ਼ਨਸ ਕੀਤਾ, ਅਤੇ ਉਹਨਾਂ ਦਾ ਮੈਨੂੰ ਦੁੱਖ ਤਾਂ ਹਮੇਸ਼ਾ ਹੀ ਰਹਿੰਦਾ, ਪਰ ਕੀ ਕਰ ਸਕਦੇ ਹਾਂ।
ਜੀ। ਬਿਲਕੁਲ। ਤੁਸੀਂ
ਤੁਹਾਨੂੰ ਹਰਟ ਤਾਂ ਹੁੰਦਾ ਹੀ ਹੈ ਕਈ ਵਾਰੀ ਜਿਹੜੀਆਂ ਫਿਲਮਾਂ ਜਿਵੇਂ ਖਿਡਾਰੀ ਜਾਂ ਪਰਿੰਦਾ, ਉਹਨਾਂ ਫਿਲਮਾਂ ਨੇ ਨਹੀਂ ਬਿਜ਼ਨਸ ਕੀਤਾ।
ਬਿਲਕੁਲ।
ਫਿਲਮ ਇੱਕ ਚੀਜ਼ ਹੀ ਇੱਦਾਂ ਦੀ ਹੈ ਯਾਰ, ਇਹਨੂੰ ਤੁਸੀਂ ਸਕ੍ਰਿਪਟ ਤੋਂ ਲੈ ਕੇ ਸ਼ੂਟ ਤੱਕ ਆਲਮੋਸਟ ਹਰ ਫਿਲਮ ਨੂੰ ਸਾਲ ਡੇਢ ਸਾਲ ਲੱਗਦਾ। ਚਲੋ ਯਾਰ, ਮੈਂ ਆਪਦਾ ਬੈਸਟ ਦਿੱਤਾ। ਮੈਂ ਇਹੀ ਸੋਚਦਾ ਕਿ ਫਿਲਮ ਜਿਸ ਦਿਨ ਰਿਲੀਜ਼ ਹੋਵੇ, ਉਹ ਵਾਲੀ ਰਾਤ ਮੈਂ ਇਹ ਸੋਚ ਕੇ ਨਾ ਸੋਵਾਂ, ਯਾਰ ਸ਼ਾਇਦ ਮੈਂ ਉਹ ਕਰ ਲੈਂਦਾ, ਮੈਂ ਆਹ ਕਰ ਲੈਂਦਾ। ਕਾਫੀ ਟਾਈਮ ਬਾਅਦ ਮਿਲਦਾ ਜਿਹੜਾ ਡਾਇਮੰਡ ਵੀ ਮੇਰਾ ਅੱਠਵਾਂ ਨੌਵਾਂ ਗਾਣਾ ਸੀਗਾ। ਉਸ ਤੋਂ ਪਹਿਲਾਂ ਬਹੁਤ ਗਾਣੇ ਆਏ ਜਿਹਨਾਂ ਨੇ ਕੋਈ ਮਾੜਾ ਮੋਟਾ ਚੱਲਿਆ ਜਾਂ ਠੀਕ ਹੈ ਨਾ।
ਬਟ ਜਿੱਦਾਂ ਦੀ ਤੁਸੀਂ ਫਿਲਮਾਂ ਕੀਤੀਆਂ, ਜਿੰਨੀਆਂ ਵੀ ਕੀਤੀਆਂ, ਕੁਝ ਇੱਦਾਂ ਦੀ ਫਿਲਮ ਹੈ ਜੋ ਉਹਨਾਂ ਨਹੀਂ ਕਰ ਸਕੀਆਂ ਵਧੀਆ ਜਿੰਨਾ ਕੁ ਬੰਦਾ ਐਕਸਪੈਕਟ ਕਰਦਾ। ਸੋ ਮੈਂ ਤੁਹਾਨੂੰ ਪੁੱਛਣਾ ਚਾਹੂੰਗੀ ਕਿ ਉਦੋਂ ਸਿਚੁਏਸ਼ਨ ਨੂੰ ਕਿੱਦਾਂ ਟੈਕਲ ਕਰਦੇ ਹੋ? Because ਕਈ ਵਾਰ ਨਾ ਉਮੀਦ ਜ਼ਿਆਦਾ ਹੁੰਦੀ ਕਿਸੇ ਚੀਜ਼ ਤੋਂ ਕਿ ਮੈਂ ਇੰਨੀ ਮਿਹਨਤ ਕੀਤੀ ਆ, ਲੋਕਾਂ ਨੂੰ ਪਸੰਦ ਨਹੀਂ ਆਈ ਜਾਂ ਓਨਾ ਪਿਆਰ ਨਹੀਂ ਮਿਲਿਆ। ਸੋ ਤੁਸੀਂ ਉਸ ਚੀਜ਼ ਨੂੰ ਕਿੱਦਾਂ ਹੈਂਡਲ ਕਰਦੇ ਹੋ?
ਪਤਾ ਨਹੀਂ ਯਾਰ, ਮੇਰੀ ਹੈਗਾ ਹੀ ਹੈ ਕਿਸਮਤ 'ਚ ਇੱਦਾਂ ਕਿ ਮੈਨੂੰ ਬਹੁਤ ਕਾਫੀ ਟਾਈਮ ਬਾਅਦ ਮਿਲਦਾ। ਜਿਹੜਾ ਡਾਇਮੰਡ ਵੀ ਮੇਰਾ ਅੱਠਵਾਂ ਨੌਵਾਂ ਗਾਣਾ ਸੀਗਾ, ਉਸ ਤੋਂ ਪਹਿਲਾਂ ਬਹੁਤ ਗਾਣੇ ਆਏ ਜਿਹਨਾਂ ਦਾ ਨਹੀਂ ਕੋਈ ਮਾੜਾ ਮੋਟਾ ਚੱਲਿਆ ਯਾਰ, ਠੀਕ ਹੈ ਨਾ। ਸੋ ਮੈਨੂੰ ਆਦਤ ਹੀ ਹੈ, ਤਾਂ ਮੈਂ ਹੁਣ ਮੇਰੇ ਮਾਇੰਡ 'ਚ ਬਹੁਤ ਘੱਟ ਹੁੰਦਾ ਕਿ ਜਿਵੇਂ ਰੋਜ਼ ਰੋਜ਼ ਹੀ ਇੱਕ ਇਸ ਤਰ੍ਹਾਂ ਦੀ ਫਿਲਮ ਹੈ ਕਿ ਜਿਹਦੇ ਤੋਂ ਮੈਨੂੰ ਐਕਸਪੈਕਟੇਸ਼ਨਸ ਹੈਗੀਆਂ ਨੇ, ਬਟ ਅਦਰਵਾਈਜ਼ ਹੁਣ ਮੈਂ ਆਪਦੇ ਆਪ ਨੂੰ ਨਿਊਟਰਲ ਜਿਹਾ ਰੱਖਦਾ ਕਿ ਚਲੋ ਯਾਰ, ਮੈਂ ਆਪਦਾ ਬੈਸਟ ਦਿੱਤਾ। ਮੈਂ ਇਹੀ ਸੋਚਦਾ ਕਿ ਫਿਲਮ ਜਿਸ ਦਿਨ ਰਿਲੀਜ਼ ਹੋਵੇ, ਉਹ ਵਾਲੀ ਰਾਤ ਮੈਂ ਇਹ ਸੋਚ ਕੇ ਨਾ ਸੋਵਾਂ, ਯਾਰ ਸ਼ਾਇਦ ਮੈਂ ਉਹ ਕਰ ਲੈਂਦਾ, ਮੈਂ ਆਹ ਕਰ ਲੈਂਦਾ, ਵੀ ਮੈਂ ਜਿਹੜੀਆਂ ਚੀਜ਼ਾਂ ਆਪਦੀਆਂ ਕੀਤੀਆਂ ਮੈਂ ਕਰ ਲਈਆਂ ਸਾਰੀਆਂ, ਅਤੇ ਮੈਨੂੰ ਇੰਨਾ ਹੀ ਹੁੰਦਾ। ਬਾਕੀ ਹਾਂ, ਆਫ ਕੋਰਸ ਤੁਸੀਂ ਫਿਲਮ ਇੱਕ ਚੀਜ਼ ਹੀ ਇੱਦਾਂ ਦੀ ਹੈ ਯਾਰ, ਇਹਨੂੰ ਤੁਸੀਂ ਸਕ੍ਰਿਪਟ ਤੋਂ ਲੈ ਕੇ ਸ਼ੂਟ ਤੱਕ ਆਲਮੋਸਟ ਹਰ ਫਿਲਮ ਨੂੰ ਸਾਲ ਡੇਢ ਸਾਲ ਲੱਗਦਾ, ਤਾਂ ਡੇਢ ਸਾਲ ਉਹ ਥੋਟ ਤੁਹਾਡੇ ਦਿਮਾਗ 'ਚ ਰਹਿੰਦਾ ਹੈ ਕਿ ਯਾਰ ਤੁਹਾਨੂੰ ਹਰਟ ਤਾਂ ਹੁੰਦਾ ਹੀ ਹੈ ਕਈ ਵਾਰੀ ਜਿਹੜੀਆਂ ਫਿਲਮਾਂ ਜਿਵੇਂ ਖਿਡਾਰੀ ਜਾਂ ਪਰਿੰਦਾ, ਉਹਨਾਂ ਫਿਲਮਾਂ ਨੇ ਨਹੀਂ ਬਿਜ਼ਨਸ ਕੀਤਾ, ਅਤੇ ਉਹਨਾਂ ਦਾ ਮੈਨੂੰ ਦੁੱਖ ਤਾਂ ਹਮੇਸ਼ਾ ਹੀ ਰਹਿੰਦਾ, ਪਰ ਕੀ ਕਰ ਸਕਦੇ ਹਾਂ।
ਜੀ। ਬਿਲਕੁਲ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।